ਇੱਕ NRI ਦੀ ਕੋਠੀ ਹੜਪੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਜੀ ਹਾਂ, ਦੱਸਦੇ ਕਿ ਸੁਲਤਾਨਪੁਰ ਲੋਧੀ ਤੋਂ ਇਹ ਖਬਰ ਸਾਹਮਣੇ ਆਈ ਹੈ। ਦਰਅਸਲ Canada ਦੇ ਵਿੱਚ ਰਹਿੰਦੇ ਇੱਕ NRI ਦੀ ਜ਼ਮੀਨ ਦਾ ਇੱਕ ਠੱਗ ਨੇ ਅੱਜ ਸੁਲਤਾਨਪੁਰ ਲੋਧੀ ਦੇ ਤਹਿਸੀਲ ਕੰਪਲੈਕਸ ਦੇ ਵਿੱਚ ਜਾਅਲੀ ਦਸਤਾਵੇਜ਼ਾਂ ਦੇ ਆਧਾਰ ਤੇ ਬਿਆਨਾ ਤਿਆਰ ਕਰਨ ਤੋਂ ਬਾਅਦ ਵੇਚ ਦਿੱਤੀ। ਹਾਲਾਂਕਿ ਵਿਦੇਸ਼ ਵਿੱਚ ਰਹਿੰਦੇ NRI ਦੇ ਪਰਿਵਾਰਕ ਮੈਂਬਰਾਂ ਨੂੰ ਇਸ ਬਾਰੇ ਪਤਾ ਲੱਗ ਗਿਆ, ਜਿਸ ਤੋਂ ਬਾਅਦ ਉਸ ਦੇ ਪਰਿਵਾਰਕ ਮੈਂਬਰਾਂ ਨੇ ਉਕਤ ਵਿਅਕਤੀ ਅਤੇ ਉਸ ਦੇ ਨਾਲ ਆਏ ਇੱਕ ਡੀਲਰ ਨੂੰ ਰੰਗੇ ਹੱਥੀਂ ਫੜ ਲਿਆ ਅਤੇ ਪੁਲਿਸ ਦੇ ਹਵਾਲੇ ਕਰ ਦਿੱਤਾ। ਇਸ ਮੌਕੇ ਤਹਿਸੀਲ ਅਹਾਤੇ ਦੇ ਵਿੱਚ High Voltage Drama ਵੀ ਦੇਖਣ ਨੂੰ ਮਿਲਿਆ।
ਕਿੱਥੋਂ ਦੇ ਰਹਿਣ ਵਾਲੇ ਹੋ?
ਕਿੱਥੋਂ ਰਹਿਣ ਵਾਲੇ ਹੋ?
ਪਿੱਥੋਵਾਲ ਦੇ। ਪਿਤਾ ਨਾਂ ਕੀ ਤੁਹਾਡੇ? ਗੁਰਸ਼ਰਨ ਸਿੰਘ। ਤੇ ਸਰਬਜੀਤ ਬੇਟਾ ਹੀ ਨਹੀਂ ਇਹ?
ਹਾਂਜੀ।
ਗੁਰਸ਼ਰਨ ਸਿੰਘ ਦਾ ਬੇਟਾ ਸਰਬਜੀਤ ਸਿੰਘ ਹੈ ਹੀ ਨਹੀਂ ਇਹ ਜੀ।
ਕਿਉਂ?
ਦਾਦੇ ਦਾ ਨਾਮ ਕੀ ਹੈ?
ਤੇਜਾ ਸਿੰਘ।
ਕਿੰਨੀ ਤੁਸੀਂ ਜ਼ਮੀਨ ਦਾ ਜਿਹੜਾ ਬਿਆਨਾ ਕੀਤਾ ਸੀ, ਕਿਸ ਦੇ ਨਾਂ ਤੇ ਕੀਤਾ ਵਾ ਬਿਆਨਾ?
13 ਖੇਤਾਂ ਦਾ ਕਹਿੰਦੇ, 13 ਖੇਤਾਂ ਦਾ।
ਪੈਲੀ ਹੈ ਕਿੱਥੇ ਹੈ?
ਇਹ ਇੱਧਰ ਆ ਸ਼ੇਖ ਮੰਗੇ।
ਸ਼ੇਖ ਮੰਗੇ।
ਸ਼ੇਖ ਮੰਗਾ ਕਿੱਥੇ ਕਰਕੇ ਆ?
ਆ ਇੱਧਰ ਨਾਲ ਹੀ ਸ਼ੇਰਪੁਰ।
ਸੁਣਨ ਚ ਆਇਆ ਕਿ ਇਹ ਕੋਈ ਵਿਦੇਸ਼ੀ ਬੰਦਾ ਜਿਹਦੀ ਪੈਲੀ ਦਾ ਤੁਸੀਂ ਬਿਆਨਾ ਕਰਤਾ ਅੱਜ।
ਹਾਂ।
ਲੋਕਾਂ ਨੂੰ ਮਿਸਗਾਈਡ ਕਰਕੇ ਤੁਸੀਂ ਬਿਆਨਾ ਕੀਤਾ ਜਾਅਲੀ ਦਸਤਾਵੇਜ਼ ਲਾ ਕੇ।
ਜਾਅਲੀ ਦਸਤਾਵੇਜ਼ ਆ ਜੀ। ਸਰਬਜੀਤ ਸਿੰਘ Canada ਦੇ ਵਿੱਚ ਬੈਠੇ ਨੇ।
Canada 'ਚ ਬੈਠੇ ਆ।
ਤੁਸੀਂ ਉਹਨਾਂ ਦੇ ਫਰਜ਼ੀ ਦਸਤਾਵੇਜ਼ ਬਣਾ ਕੇ ਇਹ ਸਾਰਾ ਜਿਹੜਾ ਘਟਨਾਕ੍ਰਮ ਨੂੰ ਅੰਜਾਮ ਦਿੱਤਾ ਹੈ, ਇੱਕ ਫਰਾਡ ਕੀਤਾ ਹੈ ਤੁਸੀਂ।
ਮੰਨਦੇ ਹੋ? ਮੰਨਦੇ ਇਹ ਗੱਲ ਕਿ ਤੁਸੀਂ ਅੱਜ ਕੋਈ ਫਰਾਡ ਕੀਤਾ ਵਾ?
ਭਾਜੀ ਨੂੰ ਪਤਾ ਸਾਰਾ।
ਭਾਜੀ ਨੂੰ ਕੀ ਪਤਾ? ਕਿੰਨੀ ਪੇਮੈਂਟ ਦਾ ਡੀਲ ਤੁਹਾਡੀ ਕਿੰਨੇ ਦੀ ਹੋਈ ਸੀ?
ਸਾਡੀ ਯਾਰ ਹਜੇ ਕੋਈ ਡੀਲ ਹੀ ਨਹੀਂ ਹੋਈ।
ਫਿਰ ਬਿਆਨਾ ਕਾਹਤੋਂ ਹੋ ਗਿਆ ਜੀ? ਜੇ ਡੀਲ ਨਹੀਂ ਹੋਈ, ਬਿਆਨਾ ਕਾਹਤੋਂ ਹੋ ਗਿਆ?
ਬਿਆਨਾ ਨਹੀਂ ਹੋਇਆ, ਬਿਆਨਾ ਇਦਾਂ ਹੋਇਆ ਵੀ ਇਹਨਾਂ ਨਾਲ ਬਹਿ ਕੇ ਘਰੇ ਗੱਲ ਹੋਈ ਸੀਗੀ। ਇਹਨਾਂ ਨੂੰ ਕਿਹਾ ਸੀਗਾ ਵੀ 13 13 ਦਾ ਨਹੀਂ ਕਰਨਾ, ਵੀ ਸਾਰੀ ਦਾ ਕਰਨਾ ਆ।
ਨਹੀਂ, ਤੁਹਾਡਾ ਅਸਲ ਨਾਮ ਕੀ ਆ?
ਦਾ ਸੀਗਾ।
ਅਸਲ ਤੁਹਾਡਾ ਨਾਮ ਕੀ ਹੈ ਜੀ?
ਸਰਬਜੀਤ ਹੀ ਆ ਜੀ।
ਲਿਆਓ ਦਸਤਾਵੇਜ਼ ਦਿਖਾਓ ਆਪਣੇ।
ਦਸਤਾਵੇਜ਼ ਦਿਖਾਓ ਆਪਣੇ।
ਆ ਸਰਬਜੀਤ ਸਿੰਘ ਆ ਲਾਈਵ ਆ ਜੀ।
ਹਾਂ, ਲਾਈਵ ਆ ਇਸ ਟਾਈਮ।
ਆਹ ਸਰਬਜੀਤ ਸਿੰਘ ਲਾਈਵ ਹੈ ਜੀ। ਉਹ Canada ਦੇ ਵਿੱਚ ਸਰਬਜੀਤ ਸਿੰਘ ਇਸ ਵੇਲੇ ਗੱਲਬਾਤ ਕਰ ਰਹੇ ਨੇ। ਸਰਬਜੀਤ ਭਾਜੀ, ਇਹ ਤੁਹਾਡੇ ਰੂਪ ਦੇ ਵਿੱਚ ਇੱਕ ਨਵਾਂ ਵਿਅਕਤੀ ਆਇਆ ਹੈ। ਤੁਹਾਡੇ ਨਾਂ ਦੇ ਉੱਤੇ ਇਹਨਾਂ ਨੇ ਕਈ ਏਕੜ ਜ਼ਮੀਨ ਵੇਚ ਦਿੱਤੀ, ਅੱਜ ਬਿਆਨਾ ਕਰ ਦਿੱਤਾ ਹੈ। ਕੀ ਕਹਿਣਾ ਚਾਹੁੰਦੇ ਹੋ?
ਖਰੀਦਣ ਵਾਲਾ ਸਾਹਮਣੇ ਖੜਾ ਵਾ।
ਮੈਂ ਕਿਹਾ ਮੇਰੇ ਹਮ ਸ਼ਕਲ ਸਰਬਜੀਤ ਸਿੰਘ ਜੀ ਦੇ ਕਰਾਓ ਜੀ ਦਰਸ਼ਨ।
ਆਵੇ ਸਾਹਮਣੇ ਆ।
ਆਹ ਲਓ ਜੀ।
ਉਹ ਮਹਾਰਾਜ, ਕੀ ਹਾਲ ਸਰਬਜੀਤ ਸਿੰਘ ਜੀ? ਮਹਾਰਾਜ, ਕੀ ਹਾਲ ਨੇ ਤੁਹਾਡੇ?
ਠੀਕ ਹੈ ਜੀ, ਅਸੀਂ ਤਾਂ ਠੀਕ ਆ।
ਕਿਹੜਾ ਪਿੰਡ, ਕਿਹੜਾ ਆਪਣਾ?
ਹਾਂਜੀ।
ਪਿੰਡ ਪੁੱਛਦੇ ਆ।
ਕਿਹੜਾ ਪਿੰਡ ਆਪਣਾ?
ਪਿੰਡ ਪਿੱਥੋਰਾਲ ਤਾਂ ਵੀਰੇ ਹੁਣ ਚੱਲਣਾ ਨਹੀਂ ਉਹ।
ਪਿੰਡ ਕਿਹੜਾ?
ਭਾਜੀ, ਸ਼ਹਿਰ ਹੀ ਆ, ਕਪੂਰਥਲਾ ਸ਼ਹਿਰ ਹੀ ਆ।
ਭਾਈ, ਹੁਣੇ ਪਿੱਥੋਂ ਦਾ ਕਹਿੰਦੇ ਵੀ ਤੁਸੀਂ।
ਭਾਜੀ, ਇਹ ਮਾਲਵੇ ਦਾ ਬੰਦਾ ਯਾਰ, ਆਪ ਤੋਂ ਲੱਗਦਾ ਕਪੂਰਥਲੇ ਦਾ ਨਿਗਾ।
ਨਹੀਂ ਨਹੀਂ।
ਫਿਰੋਜ਼ਪੁਰੋਂ ਆ ਤੂੰ?
ਚਲੋ ਹੁਣ ਸਹੀ ਨਾਂ ਦੱਸ ਦਿਓ।
ਭਾਜੀ, ਸਰਬਜੀਤ ਹੀ ਆ ਮੇਰਾ ਨਾਮ।
ਅੱਛਾ ਜੀ।
ਸਾਨੂੰ ਕੀ ਆ?
ਦਰਸ਼ਨ ਸਿੰਘ।
ਅੱਗੇ
ਹਾਂ,
ਹੌਲੀ ਹੌਲੀ ਲੈਣ ਤੇ ਆਓ।
ਰਹਿਣ ਵਾਲੇ ਕਿੱਥੋਂ ਦੇ ਹੋ?
ਜਾਣਕਾਰੀ ਮੁਤਾਬਿਕ ਇਹ NRI ਪਰਿਵਾਰ ਲੰਬੇ ਸਮੇਂ ਤੋਂ Canada ਦੇ ਵਿੱਚ ਰਹਿ ਰਿਹਾ ਹੈ ਅਤੇ ਦੋਹਾਂ ਭਰਾਵਾਂ ਦੀ ਸਾਂਝੀ ਜ਼ਮੀਨ ਦਾ ਕਰੀਬ 26 ਏਕੜ ਦਾ ਇੱਕ ਟੁਕੜਾ ਸੁਲਤਾਨਪੁਰ ਲੋਧੀ ਦੇ ਪਿੰਡ ਸਰੂਪਵਾਲ ਅਤੇ ਸ਼ੇਖ ਮਾਗਾ ਆਦਿ ਦੇ ਵਿੱਚ ਸਥਿਤ ਹੈ, ਜਿੱਥੇ ਦੀ 13-13 ਏਕੜ ਜ਼ਮੀਨ ਦੋਹਾਂ ਭਰਾਵਾਂ ਦੇ ਹਿੱਸੇ ਵਿੱਚ ਆਉਂਦੀ ਹੈ। ਤਾਂ ਇੱਥੋਂ ਦੇ ਪਿੰਡ ਪਿਥੌਰਾਹਲ ਦੇ ਰਹਿਣ ਵਾਲੇ ਗੁਰਸ਼ਰਨ ਸਿੰਘ ਦੇ ਪੁੱਤਰ ਸਰਬਜੀਤ ਸਿੰਘ ਅਤੇ ਬਲਜਿੰਦਰ ਸਿੰਘ ਨੂੰ ਜ਼ਮੀਨ ਦੇ ਖਰੀਦਦਾਰ ਪਾਸੋਂ ਪਤਾ ਲੱਗਾ ਕਿ ਉਹਨਾਂ ਦੀ ਜ਼ਮੀਨ ਕੋਈ ਠੱਗ ਜਾਅਲੀ ਦਸਤਾਵੇਜ਼ ਬਣਾ ਕੇ ਵੇਚ ਰਿਹਾ ਹੈ, ਜਿਸ ਤੋਂ ਬਾਅਦ ਆਲੇ ਦੁਆਲੇ ਦੇ ਲੋਕ ਇਕੱਠੇ ਹੋਏ ਅਤੇ ਸੁਲਤਾਨਪੁਰ ਲੋਧੀ ਸਥਿਤ ਤਹਿਸੀਲ ਦੇ ਵਿੱਚ ਪਹੁੰਚ ਗਏ, ਜਿੱਥੇ ਉਕਤ ਠੱਗ ਵਿਅਕਤੀ ਅਤੇ ਉਸ ਦੇ ਨਾਲ ਆਏ ਇੱਕ ਡੀਲਰ ਨੂੰ ਮੌਕੇ ਤੇ ਹੀ ਫੜ ਲਿਆ ਗਿਆ ਤੇ ਪੁਲਿਸ ਹਵਾਲੇ ਕਰ ਦਿੱਤਾ ਗਿਆ।
ਭਾਈ, ਮੇਰਾ ਨਾਮ ਜਰਨੈਲ ਸਿੰਘ ਸਨ ਆਫ ਦਰਸ਼ਨ ਸਿੰਘ। ਮੈਨੂੰ ਇੱਥੇ ਸਰਬਜੀਤ ਬੰਦੇ ਨੇ 26 ਕਿੱਲਿਆਂ ਦਾ ਸੌਦਾ ਕਰਾਇਆ ਸੀ, ਜਿਹੜਾ 23 ਲੱਖ ਰੁਪਏ ਕਿੱਲੇ ਦੇ ਹਿਸਾਬ ਨਾਲ ਸੌਦਾ ਹੋਇਆ ਸੀ। ਤੇ ਜਦੋਂ ਉਹ ਬੰਦੇ ਨੇ ਆਪਦਾ ਨਾਂ ਦੱਸਿਆ ਵੀ Canada ਤੋਂ, ਕਿ ਮੈਂ ਵੀ Canada ਹੁਣ 10 ਸਾਲ ਬਾਅਦ ਆਇਆ ਸੀ, ਤੇ ਸਾਨੂੰ ਉਹ ਬੰਦੇ ਦੇ ਉੱਤੇ ਥੋੜੀ ਸ਼ੱਕ ਪਈ ਵੀ ਬੰਦਾ ਸਹੀ, ਜਿਹੜਾ ਇਹਨੇ ਨਾਂ ਦੱਸਿਆ ਉਹ ਤੋਂ ਸਾਨੂੰ ਸ਼ੱਕ ਪਈ ਵੀ ਬੰਦੇ ਕੋਲੇ ਦੇਸੀ ਜਿਹਾ ਤਾਂ ਫੋਨ ਆ, ਵੀ ਜਿਹੜਾ ਬਾਹਰੋਂ ਆਇਆ ਉਹਦਾ ਘੱਟੋ ਘੱਟ ਉਹਦੇ ਕੋਲ ਸਮਾਰਟਫੋਨ ਤੇ ਹੁੰਦਾ ਹੀ ਆ। ਤੇ ਉਸ ਤੋਂ ਬਾਅਦ ਮੇਰਾ ਯਾਰ ਚਰਨਜੀਤ ਸਿੰਘ ਸ਼ਾਲਾਪੁਰ ਤੋਂ, ਇਹਨੂੰ ਮੈਂ ਸੱਦਿਆ। ਫੇਰ ਸਾਨੂੰ ਪਤਾ, ਇਹਨਾਂ ਨੇ ਵੀ ਗੱਲ ਕੀਤੀ, ਇਹਨਾਂ ਨੂੰ ਬੰਦਾ ਫੇਕ ਲੱਗਾ। ਇਹਨਾਂ ਨੇ ਗੱਲ ਕੀਤੀ ਆ ਜਗਜੀਤ ਚੰਦੀ, ਇਹ ਭਾਜੀ ਉਹਨਾਂ ਨਾਲ ਗੱਲ ਕੀਤੀ। ਅਸੀਂ ਕਿਹਾ ਵੀ ਤੁਹਾਡੇ ਪਿੰਡੋਂ ਆ। ਇਹਨਾਂ ਨੇ ਗੱਲ ਕੀਤੀ ਬਾਹਰ ਫੇਰ ਜਿਹਦੀ ਜ਼ਮੀਨ ਆ, ਉਹਨਾਂ ਨੇ ਕਿਹਾ ਵੀ ਆਹ ਬੰਦਾ ਤੇ ਹੈ ਹੀ ਨਹੀਂਗਾ। ਉਸ ਤੋਂ ਬਾਅਦ ਆ ਫੇਰ ਮੇਰਾ ਵੀਰ ਕਮਲ ਸ਼ਾਲਾਪੁਰੋਂ, ਪੈਲਸ ਵਾਲੇ ਭਾਜੀ ਹੁਣੀ, ਤੇ ਇਹਨਾਂ ਨੇ ਬਾਂਹ ਫੜੀ। ਤੇ ਅੱਜ ਅਸੀਂ ਕੱਲ ਤਾਂ ਨਹੀਂ ਰੌਲਾ ਪਾਇਆ ਵੀ ਕਿਉਂ ਸਾਡੇ ਕੋਲ ਕੋਈ ਸਬੂਤ ਨਹੀਂ ਸੀ ਵੀ ਅਸੀਂ ਇਸ ਬੰਦੇ ਕੋਲ ਫਰਾਡ ਇਹਨੇ ਕੀਤਾ ਵਾ, ਸਾਬਿਤ ਕਿੱਦਾਂ ਕਰਾਂਗੇ। ਅੱਜ ਸਵੇਰੇ ਘਰੇ ਇਹਨੂੰ ਸੱਦਿਆ, ਚਾਹ ਪਾਣੀ ਪਿਆ ਕੇ 5 ਲੱਖ ਰੁਪਏ ਸਾਈ ਦਿੱਤੀ ਗਈ। ਉਸ ਤੋਂ ਬਾਅਦ ਅਸੀਂ ਚੈੱਕ ਕੱਟੇ 35 ਲੱਖ ਰੁਪਏ ਦੇ। ਇਹਨੂੰ ਬਤੌਰ ਕਚਹਿਰੀ ਲਿਆ ਕੇ ਅਸੀਂ ਫੇਰ ਇਹਦੇ ਕੋਲ ਬਿਆਨਾ ਲਿਖਾਇਆ, ਜਿਸ 'ਚ ਐਫੀਡੇਵਿਟ ਤੇ ਨੇ ਸਾਈਨ ਕੀਤੇ ਆ। ਫੇਰ ਉਹ ਮੌਕੇ ਤੇ ਸਾਰੇ
ਲੋਕਲ ਪਿੰਡ ਦੇ ਬੰਦੇ ਨੇ ਕਿਹਾ ਵੀ ਨਹੀਂ, ਇਹ ਬੰਦਾ ਗਲਤ ਆ ਯਾਰ, ਇਹ ਕਿਹੜੇ ਪਿੰਡ ਦਾ ਕੋਈ ਇਹਦੀ ਹੈਗੀ?
ਬੰਦਾ ਗਲਤ ਆ।
ਨਹੀਂ, ਇਸ ਬੰਦੇ ਦਾ ਨਹੀਂ, ਆ ਬੰਦੇ ਦੇ ਆਈਡੀਆ। ਹਾਂ, ਆ ਬਜ਼ੁਰਗ ਆ ਜਿਹੜਾ ਨਾਲ ਹੀ ਆ, ਡੀਲਰ ਆ ਉਹ ਵੀ ਬਜ਼ੁਰਗ।
ਕਿੱਥੋਂ ਰਹਿਣ ਵਾਲਾ ਉਹ?
ਉਹ ਹੈਗਾ ਸ਼ਹਿਰ ਦੇ ਆਲੀ ਦਾ।
ਪਹਿਲੀ ਉਹ ਕਿੱਥੇ, ਅਸਲੀ ਮਾਲਕ ਕਿੱਥੇ ਆਏ?
ਇਸ ਟਾਈਮ ਉਹ Canada ਦੇ ਵਿੱਚ ਆ।
Canada ਹੀ ਆ।
ਰਹਿਣ ਵਾਲੇ ਪਿੱਥੋਰਾਲ ਦੇ ਆ, ਇਸ ਟਾਈਮ Canada ਰਹਿੰਦੇ ਆ। ਜ਼ਮੀਨ ਜਿਹੜੀ ਉਹ ਮੀਰਪੁਰ ਦੀ ਆ। ਸ਼ੇਖ ਮਾਂਗੇ ਦੀ। ਰਕਬਾ ਸ਼ੇਖ ਮਾਂਗੇ ਦਾ ਵਾ।
ਕਿੰਨੀ ਜ਼ਮੀਨ ਦਾ ਡੀਲ ਹੋਈ ਸੀ?
ਇਹਨਾਂ 26 ਕਿੱਲੇ 6 ਮਰਲੇ।
26 ਕਿੱਲੇ 6 ਮਰਲੇ।
ਕਿੰਨੇ ਲੱਖ ਦੀ?
23 ਲੱਖ ਨੂੰ ਕਿੱਲੇ ਦੇ ਹਿਸਾਬ ਨਾਲ ਹੋਈ ਸੀ।
ਹੁਣ ਜਿਹੜਾ 5 ਲੱਖ ਰੁਪਇਆ ਉਹ ਕਿਹਦੇ ਕੋਲ ਆ?
ਉਹ ਅਸੀਂ ਲੈ ਲਿਆ ਸੀ।
ਹੁਣ ਵਾਪਸ ਲੈ ਲਿਆ।
ਹਾਂ।
ਇਹ ਸਫੇਦਾ
ਹਾਂਜੀ।
ਇਹਨਾਂ ਦਾ ਦੱਸਿਆ ਲਿਮਟ ਆ ਉੱਤੇ 25 ਲੱਖ ਦੀ?
ਹਾਂਜੀ।
25 ਲੱਖ ਦੀ ਲਿਮਟ ਦਾ ਨਹੀਂ ਦੱਸਿਆ ਇਹਨਾਂ ਨੇ?
ਨਹੀਂ, 25 ਲੱਖ ਦੀ ਲਿਮਟ ਦੱਸੀ ਸੀ ਤੇ ਤਾਂ ਕਰਕੇ ਆ ਸਾਡੇ ਕੋਲ ਕੈਸ਼ ਮੰਗਦੇ ਸੀ। ਅਸੀਂ ਕਿਹਾ ਵੀ ਤੁਸੀਂ ਉੱਥੋਂ ਕਢਾਓ, ਜਿੰਨੇ ਦੀ ਹੋਊਗੀ ਅਸੀਂ ਚੈੱਕ ਤੁਹਾਨੂੰ ਦਵਾਂਗੇ, ਤੁਸੀਂ ਉੱਥੇ ਜਾ ਕੇ ਹਾਂ ਕਲੀਅਰ ਕਰਾ ਦਾਂਗੇ।
ਸੁਲਤਾਨਪੁਰ ਵਿੱਚ ਹੰਗਾਮਾ ਹੋਇਆ, ਕੀ ਇਹ ਪੂਰਾ ਮਾਮਲਾ ਤੇ ਕੀ ਕਾਰਵਾਈ ਹੈ?
ਅੱਜ ਮਾਰਨਿੰਗ ਪਤਾ ਲੱਗਿਆ ਸੀ ਕਿ ਤਹਿਸੀਲ ਕੰਪਲੈਕਸ ਦੇ ਵਿੱਚ ਇੱਕ ਪਿੱਥੋਰਾਲ ਦੇ ਵਿਅਕਤੀ ਹੈ ਸਰਬਜੀਤ ਸਿੰਘ ਅਤੇ ਬਲਜਿੰਦਰ ਸਿੰਘ, ਉਹਨਾਂ ਦੀ ਜ਼ਮੀਨ ਤੇ ਕੋਈ ਜਾਅਲੀ ਵਿਅਕਤੀ ਖੜਾ ਕਰਕੇ ਤੇ ਉਹਨੂੰ ਜ਼ਮੀਨ ਦਾ ਬਿਆਨਾ ਕੀਤਾ ਜਾ ਰਿਹਾ ਸੀ, ਜਿਸ ਸੰਬੰਧੀ ਸਾਨੂੰ ਇਤਲਾਹ ਪ੍ਰਾਪਤ ਹੋਈ ਹੈ। ਪੀੜਤ ਤੇ ਅਸੀਂ ਬਿਆਨ ਦਰਜ ਕਰਕੇ ਤੇ ਬਣਦੀ ਯੋਗ ਕਾਰਵਾਈ ਕਰਾਂਗੇ ਜੀ।